ਮੈਂ ਸਰਵਣ ਸਿੰਘ ਪੰਧੇਰ ਜੀ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ। ਤੁਹਾਨੂੰ ਪਤਾ ਵਾ, ਪਿਛਲੇ ਸਾਲ ਦੇ ਮੁਕਾਬਲੇ ਐਤਕੀਂ ਬਾਸਮਤੀ ਦੇ ਰੇਟ ਬਹੁਤ ਹੇਠਾਂ ਡਿੱਗ ਗਏ ਆ। ਬਾਈ ਸੌ ਰੁਪਏ ਤੋਂ ਵੀ ਹੇਠਾਂ ਰੇਟ ਜਾ ਰਿਹਾ। ਜਿਹੜੀ ਪਰਮਲ ਆ, ਉਹਦੀ ਕੀਮਤ ਇਹ ਤੋਂ ਵੱਧ ਵਿਕ ਰਹੀ ਤੇ ਸੁਪਰ ਫਾਈਨ ਕਿਸਮਾਂ ਪੰਦਰਾਂ ਸੌ ਨੌਂ ਜਾਂ ਸੋਲਾਂ ਬਾਨਵੇਂ ਤੋਂ ਹੇਠਾਂ ਵਿਕ ਰਹੀਆਂ ਨੇ। ਔਰ ਜਿਹੜੇ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਜਿਹੜੇ ਕਹਿੰਦੇ ਸੀ ਬਾਸਮਤੀ ਹੇਠ ਰਕਬਾ ਆਵੇ, ਨਵਾਂ ਜਿਹੜਾ ਖੇਤੀ ਨੀਤੀ ਦਾ ਖਲੜਾ, ਉਹ 'ਚ ਵੀ ਕਹਿ ਰਹੇ ਨੇ ਵੀ ਬਾਸਮਤੀ ਨੂੰ ਪ੍ਰਮੋਟ ਕਰਾਂਗੇ। ਅੱਜ ਬਾਸਮਤੀ ਰੁਲ ਰਹੀ ਆ ਤੇ ਕੋਈ ਬੋਲਣ ਨੂੰ ਤਿਆਰ ਨਹੀਂ। ਜਿਹੜੇ ਕਹਿੰਦੇ ਸੀ ਐਮਐਸਪੀ ਹੈ, ਐਮਐਸਪੀ ਦਵਾਂਗੇ, ਐਮਐਸਪੀ ਰਹੇਗੀ, ਉਹ ਤਾਂ ਸਾਨੂੰ ਮਾਰਨ ਨੂੰ ਤੁਲੇ ਹੋਏ ਕੇਂਦਰ ਵਾਲੇ। ਜਿਹੜੇ ਇਹ ਦਾਅਵਾ ਕਰਦੇ ਸੀ ਵੀ ਜਿਹੜੀ ਖਰੀਦ ਆ ਉਹਨੂੰ ਬਾਜ਼ਾਰ ਨਾਲ ਜੋੜ ਦਿਓ, ਪ੍ਰਾਈਵੇਟ ਮੰਡੀ ਦੇ ਨੁਕਸਾਨ ਕੀ ਹੁੰਦੇ ਆ, ਅੱਜ ਪਤਾ ਲੱਗਦੇ ਆ। ਪਿਛਲੀ ਵਾਰ ਚੌਂਤੀ ਪੈਂਤੀ ਸੌ ਰੁਪਈਆ ਸੀ, ਐਤਕੀਂ ਬਾਰਾਂ ਸੌ ਰੁਪਈਆ ਹੇਠ ਵਿਕ ਰਹੀ ਆ ਬਾਸਮਤੀ। ਤੋ ਇਹਦੇ ਲਈ ਕੌਣ ਜ਼ਿੰਮੇਵਾਰ ਹੈਗਾ? ਤੋ ਅਸੀਂ ਪਹਿਲੋਂ ਵੀ ਮੋਰਚਾ ਲਾ ਕੇ ਹਟੇ ਆ। ਇਸ ਬਾਰ ਡਿੱਗਦੇ ਬਾਸਮਤੀ ਰੇਟਾਂ ਤੇ ਸਾਡੀ ਸਰਕਾਰ ਨੂੰ ਦਖਲ ਦੇਣ ਦੀ ਮੰਗ ਆ, ਨਹੀਂ ਤਾਂ ਅਠਾਈ ਨੂੰ ਸਵੇਰੇ ਡੀਸੀ ਦਫ਼ਤਰ ਸਾਹਮਣੇ ਉਹਨਾਂ ਦੇ ਦਰਬਾਰ ਮੂਹਰੇ ਬਾਸਮਤੀ ਸੁੱਟ ਕੇ ਪ੍ਰਦਰਸ਼ਨ ਕਰਾਂਗੇ ਵੀ ਆਹ ਚੱਕ ਲਓ। ਪਹਿਲੋਂ ਕਿਸਾਨਾਂ ਨੂੰ ਆਲੂ ਸੁੱਟਦੇ ਤੁਸੀਂ ਦੇਖਿਆ ਹੋਣਾ ਵਾ, ਤੁਸੀਂ ਪਹਿਲੋਂ ਸਬਜ਼ੀਆਂ ਸੁੱਟਦੇ ਦੇਖਿਆ ਹੋਣਾ, ਹੁਣ ਤੁਸੀਂ ਕਿਸਾਨਾਂ ਨੂੰ ਆਹ ਜਿਹੜੀਆਂ ਫਸਲਾਂ ਵਿਕਦੀਆਂ ਸੀ ਉਹਨਾਂ ਨੂੰ ਵੀ ਸੁੱਟਦੇ ਦੇਖ ਲਓਗੇ, ਤਾਂ ਜੋ ਸਾਡੀ ਸੁੱਤੀ ਸਰਕਾਰ ਜਾਗੇ। ਅਸੀਂ ਮੀਡੀਆ ਨੂੰ ਵੀ ਕਹਿਣਾ ਚਾਹੁੰਦੇ ਵੀ ਜ਼ਰੂਰ ਮੰਡੀਆਂ 'ਚ ਜਾਣ ਜਾਵੇ ਮੀਡੀਆ, ਔਰ ਅੱਜ ਕਿਸਾਨ ਦੀ ਦੁਰਦਸ਼ਾ ਦੇਖੇ ਮੰਡੀਆਂ 'ਚ ਕੀ ਹੋ ਰਿਹਾ, ਕਿਵੇਂ ਰੁਲ ਰਿਹਾ। ਇਹਦੋਂ ਅਗਾਂਹ ਬੇਮੌਸਮੀ ਬਰਸਾਤ ਜਿਵੇਂ ਪੰਜਾਬ ਦੀਆਂ ਫਸਲਾਂ ਦਾ ਨੁਕਸਾਨ ਕਰ ਰਹੀ ਆ, ਤੋ ਜਿੱਥੇ ਬਰਸਾਤ ਨਾਲ ਚੈਨਲ ਕਹਿ ਰਹੇ ਗਰਮੀ ਘਟੀ ਆ ਬਾਈ, ਉੱਥੇ ਕਿਸਾਨਾਂ ਦੀ ਬਰਬਾਦੀ ਵੀ ਹੋ ਰਹੀ ਆ। ਇੱਧਰ ਵੀ ਜ਼ਰੂਰ ਖਬਰਾਂ ਦਿੱਤੀਆਂ ਜਾਣ। ਉੱਧਰ ਘੱਗਰ ਫੇਰ ਵੱਧ ਰਿਹਾ ਪਾਣੀ ਉਹਦਾ, ਇਹ ਵੀ ਸਮੱਸਿਆ ਸਾਡੇ ਸਾਹਮਣੇ ਆਉਣੀ ਆ। ਜਿਹੜੀ ਖਨੌਰੀ ਬਾਰਡਰ ਤੇ ਖੁਦਕੁਸ਼ੀ ਹੋਈ ਆ, ਜਿਹੜੀ ਉਹਦੇ ਕੇਂਦਰ ਸਰਕਾਰ ਦੋਸ਼ੀ ਆ। ਜੋ ਕੁਝ ਕੇਂਦਰ ਦੇ ਮੰਤਰੀ, ਵਜ਼ੀਰ ਜਾਂ ਹੋਰ ਬਿਆਨਬਾਜ਼ੀ ਕਰਦੇ ਆ, ਉਹ ਵੀ ਇਹ ਚੀਜ਼ਾਂ ਨੂੰ ਬੜ੍ਹਾਵਾ ਦਿੰਦੀਆਂ। ਉਸ ਪਰਿਵਾਰ ਨਾਲ ਸਾਡੀ ਸੰਵੇਦਨਾਵਾਂ, ਭਾਵੇਂ ਖੁਦਕੁਸ਼ੀਆਂ ਮਸਲਿਆਂ ਦਾ ਹੱਲ ਨਹੀਂ ਹੈਗੀਆਂ, ਤਾਂ ਇਸ ਕਰਕੇ ਅਸੀਂ ਕੇਂਦਰ ਨੂੰ ਕਹਿੰਦੇ ਆ ਵੀ ਸਾਡੀਆਂ ਸਮੱਸਿਆ ਵੱਲ ਧਿਆਨ ਧਿਆਨ ਦਿੱਤਾ ਜਾਵੇ। ਧੰਨਵਾਦ।